ਸੰਗਰੂਰ ਦੇ ਬਾਹਰ ਬਜਰੂਖਾ ਪਿੰਡ ਦੀ ਜ਼ਮੀਨ ਦੇ ਵਿੱਚ ਸ਼ਹਿਰ ਦੇ ਕੂੜੇ ਦੇ ਨਿਪਟਾਰੇ ਦੇ ਲਈ ਬਣਾਏ ਗਏ ਡੰਪ ਤੇ ਵਿੱਚ ਐਨਸੀਟੀ ਦੇ ਕਿਸੇ ਵੀ ਰੂਲ ਦੀ ਪਾਲਣਾ ਨਹੀਂ ਹੋ ਰਹੀ ਤਾਂ ਸੰਗਰੂਰ ਸ਼ਹਿਰ ਦੇ ਵਸਨੀਕ ਐਡਵੋਕੇਟ ਕਮਲ ਆਨੰਦ ਅਤੇ ਹੋਰ ਸ਼ਹਿਰ ਦੇ ਲਈ ਚਿੰਤਤ ਲੋਕ ਕਾਨੂੰਨੀ ਤੌਰ ਤੇ ਲਗਾਤਾਰ ਲੰਮੇ ਸਮੇਂ ਤੋਂ ਇਸ ਦੇ ਲਈ ਲਾਇਆ ਲੜਾਈ ਲੜ ਰਹੇ ਨੇ ਲਗਾਤਾਰ ਉਹਨਾਂ ਦੇ ਵੱਲੋਂ ਪੇਚਿਆ ਗਿਆ ਸ਼ਿਕਾਇਤਾਂ ਤੇ ਹੁਣ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਨਗਰ ਕੌਂਸਲ ਨੂੰ ਨੋਟਿਸ ਕਟਿਆ ਗਿਆ ਦੱਸਦੀ ਹੈ ਕਿ ਵੱਡਾ ਜੁਰਮਾਨਾ ਲਗਾਇਆ ਗਿਆ 28 ਨਵੰਬਰ ਨੂੰ ਉਹਨਾਂ ਨੂੰ ਤਲਬ ਵੀ ਕੀਤਾ ਗਿਆ ਤੇ 84 ਲੱਖ ਰੁਪਏ ਦਾ ਜੁਰਮਾਨਾ ਲੱਗਿਆ ਨਸੀਬ ਤੇ ਸਾਨੂੰ ਬਹੁਤ ਹੈ ਜੀ ਸਾਡੀ ਵਿੱਗਾ ਪਗ ਦਾ ਫਸਲ ਮਰ ਜਾਂਦੀ ਹੈ ਸਾਨੂੰ ਕੁੱਤਾ ਜੰਬੜ ਜੇ ਤਾਂ ਸਾਨੂੰ ਇਹ ਕੀ ਪਤਾ ਵੀ ਹੱਕ ਹੈ ਕਿ ਦੂਆ ਉਧਰ ਸਾਈ ਸਿੱਧਾਂ ਦੀ ਜਗ੍ਹਾ ਉੱਥੇ ਦੇ ਕਬੂਰਾ ਹਲ ਹੋਏ ਪਏ ਇਹ ਸਾਨੂੰ ਬਹੁਤ ਪਰੇਸ਼ਾਨੀ ਹੈ ਜੀ ਇਸ ਚੀਜ਼ ਦੀ ਜਿਵੇਂ ਉਹ ਰੇ ਅਗੋਗ ਨਹੀਂ ਲਾ ਸਕਦੇ ਅੱਗ ਲਾਉਂਦੇ ਨੇ ਗੰਦਾ ਧੂੰਆਂ ਥੋਣੋਂ ਵੀ ਚੜਦਾ ਹੋ ਸਾਨੂੰ ਚੜਦਾ ਵੀ ਬਿਮਾਰ ਹੋਦੇ ਨੇ ਬੰਦੇ ਹਣ ਇੱਥੇ ਖੜਦੇ ਨਹੀਂ ਕੱਖ ਖੜਦੇ ਭਾਜਾਂ ਦੇ ਉਹਦੀ ਹੋਰ ਕੀ ਕਰੀਏ ਇਹਨਾਂ ਨੂੰ ਕਹਿੰਦੇ ਨੇ ਤੁਸੀਂ ਕੋਈ ਨੂੰ ਬਿੱਥੇ ਰਹਿ ਕੇ ਆਈਦਾ ਇਹ ਹੁਣ 6 ਤਰੀਕ ਨੂੰ ਬੰਦ ਕਰਤਾ ਹੁਣ ਮਹੀਨਾ ਵਾਸਤੇ ਫੇਰ ਦੇਤਾ ਅਸਲ ਤੁਹਾਨੂੰ ਕਿੰਨਾ ਕੁ ਨੁਕਸਾਨ ਹੁੰਦਾ ਫਸਲ ਦਾ ਕਿਵੇਂ ਨੁਕਸਾਨ ਹੁੰਦਾ ਨੁਕਸਾਨ ਛੜਾ ਜੀ ਧੁਰਦੀ ਤਿੰਨ ਕੀਲਿਆਂ ਦੇ ਪਾਹੀ ਭਿੱਗਾ ਬਗਾ ਲਾ ਲੋ ਵੀ ਤੁਸੀਂ ਤਨਕੀਲਿਆਂ ਦੀ ਬਾਹੀ ਆ ਤਿੰਨ ਵਿੱਗੇ ਸਾਡੀ ਫਸਲ ਨਹੀਂ ਹੁੰਦੀ ਅੱਛਾ ਹਾਂ ਬਾਕੀ ਉਹ ਕੋਤੇ ਸਾਰੀ ਜੀ ਬੜਕੇ ਮਿੱਦੀ ਆਂਦੇ ਨੇ ਫਸਲ ਨੂੰ ਕੀ ਮੰਗ ਕੀ ਮੰਗ ਕੀ ਕਰਦਾ ਮੰਗ ਕੱਲਾ ਸਾਨੂੰ ਤਾਂ ਐ ਜੀ ਇਹ ਬੰਦ ਹੋਵੇ ਪਰ ਸਾਨੂੰ ਤਾਂ ਫਾਇਦਾ ਹੋਊਗਾ ਨਹੀਂ ਸਾਡਾ ਕੋਈ ਫਾਇਦਾ ਨਹੀਂ ਹੋ ਰਿਹਾ ਇੱਥੇ ਜੀ ਠੀਕ ਹੈ ਉਹਦੇ ਮੈਦਮ ਵੀ ਆਈ ਦੀ ਦਿੱਲੀ ਵਾਲੀ ਹਾਂ ਤੇ ਉਹ ਵੀ ਦੇਖ ਕੇ ਗਏ ਨੇ ਹਾਂ ਉਹਦੇ ਵੀ ਉਸ ਟਾਈਮ ਐਵਰੀ ਸੀ ਠੀਕ ਹੈ ਹਾਂ ਜਿੱਦੇ ਜੁਰਮਾਨਾ ਕਰੇ ਨੇ ਨੂੰ ਠੀਕ ਹੈ ਹਾਲਾਤ ਤੁਹਾਡੇ ਸਾਹਮਣੇ ਨੇ ਜੀ ਕਿੱਡੇ ਮਾੜੇ ਹਾਲਾਤ ਨੇ ਪਹਿਲਾਂ ਸਨੂਰ ਦੇ ਵਿੱਚ ਕਿੱਡਾ ਬੜੇ ਸਾਰੇ ਸ਼ਹਿਰ ਦੇ ਵਿੱਚ ਕੂੜੇ ਦੇ ਡੰਪ ਲੱਗੇ ਹੋਏ ਨੇ ਲੋਕਾਂ ਨੇ ਮਿਸੀਪਲ ਕਾਫੀ ਪੰਜੇ ਸਾਲਾਂ ਦੇ ਬਾਅਦ ਸਾਡੇ ਵਰਗੇ ਲੋਕਾਂ ਨੂੰ ਮਿਸੀਪਲ ਕਾਉਂਸਲਰ ਚੁਣਿਆ ਸੀਗਾ ਵੀ ਸ਼ਹਿਰ ਦੇ ਲਈ ਕੁਛ ਨਾ ਕੁਛੇ ਕਰ ਸਕਣਗੇ ਪਰ ਅਸੀਂ ਲੋਕ ਵੀ ਮਜਬੂਰ ਹੋ ਗਏ ਅੱਜ ਸਾਰਾ ਸ਼ਹਿਰ ਮਿਲ ਕੇ ਚਿਕਨਗੁਨੀ ਦੀ ਬਿਮਾਰੀ ਨਾਲ ਪ੍ਰਭਾਵਿਤ ਹੈ ਸਾਨੂੰ ਲੋਕ ਪੁੱਛਦੇ ਨੇ ਵੀ ਤੁਸੀਂ ਇਸ ਮੁੱਦੇ ਤੇ ਬੋਲਦੇ ਕਿਉਂ ਨਹੀਂ ਸਵਾਲ ਕਿਉਂ ਨਹੀਂ ਚੱਕਦੇ ਤਾਂ ਆ ਤੁਸੀਂ ਦੇਖੋ ਜਿੱਥੇ ਕੂੜਾ ਸਿੱਟਿਆ ਜਾ ਰਿਹਾ ਕਿਸੇ ਤਰੀਕੇ ਨਾਲ ਸਾਰੇ ਜੋ ਐਨਜੀਟੀ ਦੇ ਕਾਨੂੰਨ ਨੇ ਐਨਜੀਟੀ ਦੇ ਕਾਨੂੰਨਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ ਕੋਈ ਸਮਾਂ ਹੁੰਦਾ ਸੀ ਜਦੋਂ ਜਦੋਂ ਚਾਰ ਪੰਜ ਸਾਲ ਪਹਿਲਾਂ ਤੱਕ ਵੀ ਅਸੀਂ ਦੇਖਿਆਗਾ ਜਦੋਂ ਡੀਸੀ ਕੋਲ ਜਾਂਦੇ ਸੀਗੇ ਜਾਂ ਕਿਸੇ ਵੱਡੇ ਅਫਸਰ ਕੋਲ ਜਾਂਦੇ ਸੀ ਸਮੱਸਿਆ ਦੀ ਕੋਈ ਉਮੀਦ ਹੁੰਦੀ ਸੀ ਵੀ ਹੱਲ ਹੋ ਜੂਗੀ ਹੁਣ ਇਹਨਾਂ ਦੇ ਮੁਲਕੀ ਕੋਈ ਧਿਆਨ ਹੀ ਨਹੀਂ ਆਏ ਗੱਲਾਂ ਮਗਰ ਚ ਡੀਸੀ ਕੋਲ ਵਗਦੇ ਜਾਂ ਹੋਰ ਕਿਸੇ ਵੱਡੇ ਅਫਸਰ ਕੋਲ ਵਗਜੋ ਜਦੋਂ ਤੱਕ ਮੈਂ ਕਹਿੰਦਾ ਸਿੱਧੂ ਮੁਨਿਸਪਲ ਕਮੇਟੀ ਦਾ ਜੋ ਅੱਜ ਜੋ ਮੁਨਿਸਪਲ ਕਮੇ ਜਾਏ ਜੇ ਇੱਕ ਫਿਕਸਡ ਪੱਖੇ ਤੌਰ ਤੇ ਡਿਊਟੀ ਕੋਈ ਉਹਦੀ ਨਹੀਂ ਹੋਊਗੀ ਤਾਂ ਉਹ ਕੀ ਜਵਾਬ ਦੇਹੀ ਉਹਦੀ ਹੋਊਗੀ ਅੱਜ ਸਾਰਾ ਸ਼ਹਿਰ ਇਸ ਗੱਲ ਦੇ ਵਿੱਚ ਤਰਾ ਤਰਾ ਕਰ ਰਿਹਾ ਬੜੀ ਵੱਡੀ ਜ਼ਿੰਮੇਵਾਰੀ ਸਰੂਰ ਅੱਜ ਜੋ ਸਰਕਾਰ ਦੇ ਜੋ ਨੁਮਾਇੰਦੇ ਨੇ ਸਰੂਰ ਦੇ ਐਮ ਐਲ ਏ ਸਰੂਰ ਹੈ ਸਿੱਧੇ ਤੌਰ ਤੇ ਉਹ ਜ਼ਿੰਮੇਵਾਰ ਆ ਮਿਸੀਪਲਿਟੀ ਜ਼ਿੰਮੇਵਾਰ ਆ ਹੈਲਥ ਡਿਪਾਰਟਮੈਂਟ ਜ਼ਿੰਮੇਵਾਰ ਆ ਹਸਪੀਟਲਾਂ 'ਮੇਂ ਬਾਰ ਕੱਡੇ ਬੜੇ ਕੂੜੇ ਦੇ ਢਾਂਪ ਲੱਗੇ ਹੋਏ ਨੇ ਸਾਰੀਆਂ ਗੱਲਾਂ ਦੇ ਜਿਹਦੇ ਤੌਰ ਤੇ ਸਰਕਾਰ ਜ਼ਿੰਮੇਵਾਰ ਹੈ ਹਾਂਜੀ ਸਰ ਕੀ ਨਾਮ ਆ ਤੁਹਾਡਾ ਜੀ ਕਿੱਥੇ ਖੜੇ ਹੋ ਤੇ ਕੀ ਪ੍ਰੋਬਲਮ ਆ ਰਹੀ ਹੈ ਇਹ ਹੈ ਦੀ ਸੰਗਰੂਰ ਦੀ ਜਿਹਨੂੰ ਸੈਨੀਟਰੀ ਲੈਂਡਫਿਲ ਕਹਿੰਦੇ ਆ ਕਿਤੇ ਸੰਗਰੂਰ ਦਾ ਜਿਹੜਾ ਸੋਲਿਡ ਵੇਸਟ ਹੈ ਉਹਨੂੰ ਆਪਾਂ ਡਿਸਪੋਜ਼ ਆਫ ਕਰਨਾ ਹੈ ਪਰ ਤੁਸੀਂ ਇਹ ਦੇਖ ਸਕਦੇ ਹੋ ਇੱਥੇ ਅੱਗ ਵੀ ਲੱਗੀ ਹੋਈ ਹੈ ਇੱਥੇ ਪਾਣੀ ਵੀ ਖੜਾ ਹੈ ਪਰ ਇੱਥੇ ਕੋਈ ਫੈਂਸਿੰਗ ਨਹੀਂ ਹੈ ਕੋਈ ਪੱਕੀ ਰੋਡ ਨਹੀਂ ਹੈ ਜਿਹੜਾ ਕੂੜਾ ਹੈ ਉਹ ਅਨਸੈਗਰੀਗੇਟਡ ਫਾਰਮ ਦੇ ਵਿੱਚ ਪਿਆ ਹੈ ਜੋ ਵੀ এনवायरमेंट ਪ੍ਰੋਟੈਕਸ਼ਨ ਐਕਟ ਦੇ ਤਹਿਤ ਮਿਸੀਪਲ ਸੋਲਿਡ ਵੇਸਟ ਮੈਨੇਜਮੈਂਟ ਰੂਲ ਬਣੇ ਨੇ ਉਹ ਸਾਰਿਆਂ ਦੀ ਉਲੰਘਣਾ ਜਿਹੜੀ ਹੈ ਉਹ ਇੱਥੇ ਹੋ ਰਹੀ ਹੈ ਕੀ ਕਹਿਣਾ ਚਾਹੁੰਦੇ ਹਾਂ ਕੰਪਲੇਂਟ ਤੁਸੀਂ ਕੀਤੀ ਆ ਤੇ ਉਸ ਤੋਂ ਬਾਅਦ ਐਕਸ਼ਨ ਕੀ ਹੋਇਆ ਨੋਟਿਸ ਦੇ ਬਾਰੇ ਦੇ ਦੇਖੋ ਕੰਪਲੇਂਟ ਆ ਅਸੀਂ ਬਹੁਤ ਫਾਰਮੈਟ ਤੇ ਕੀਤੀ ਹੈ ਜੀ ਜਿਹੜਾ ਸਵਚ ਭਾਰਤ ਦਾ ਪੈਸਾ ਆ ਰਿਹਾ ਉਹ ਖੁਰਦਪੁਰਦ ਹੋ ਰਿਹਾ ਉਹਦੀ ਅਸੀਂ ਦਿੱਲੀ ਕੰਪਲੇਂਟ ਕੀਤੀ ਹੋਈ ਹੈ ਪੀਐਮਓ ਚ ਵੀ ਅਸੀਂ ਕੰਪਲੇਂਟ ਕੀਤੀ ਹੋਈ ਹੈ ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਇਹ ਰੌਲਾ ਚੱਲ ਰਿਹਾ ਸੀ ਤਾਂ ਸਾਨੂੰ ਪਿੱਛੇ ਜੇ ਇੱਕ ਨੋਟਿਸ ਮਿਲਿਆ ਹੈ ਜਿਹਦੇ ਵਿੱਚ ਮਿਸਪਲ ਕਾਉਂਸਲ ਨੂੰ 88 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਜਿਹੜੇ ਦਾ ਕਾਰਨ ਇਹ ਹੈ ਕਿ ਉਹਨਾਂ ਨੇ ਜਿਹੜਾ ਮਿਊਨਿਸਪਲ ਸੋਲਿਡ ਵੇਸਟ ਮੈਨੇਜਮੈਂਟ ਦੇ ਰੂਲਸ ਆ ਉਹਨਾਂ ਦੀ ਵਾਇਲੇਸ਼ਨ ਕੀਤੀ ਹੈ ਜਿਹੜਾ ਇਹ ਨੋਟਿਸ ਹੈ ਇਹ ਦੱਸਦਾ ਹੈ ਕਿ ਜਿਹੜੀ ਇਹਨਾਂ ਦੀ ਲੈਂਡਫਿਲ ਹੈ ਜਿਹੜੀ ਦੀ ਅਸੀਂ ਇਹ ਗੱਲ ਕਰਦੇ ਹਾਂ ਜਿੱਥੇ ਹੋਣਾ ਕੀ ਚਾਹੀਦਾ ਸੈਗਰੀਗੇਟਡ ਫਾਰਮ ਦੇ ਵਿੱਚ ਹੋਣਾ ਚਾਹੀਦਾ ਉਹ ਕਹਿੰਦੇ ਸੈਗਰੀਗੇਟਡ ਨਹੀਂ ਹੈ ਉਹ ਕਹਿੰਦੇ ਜੀ ਇੱਥੇ ਜਿਹੜੀ ਫੈਂਸਿੰਗ ਹੈ ਜਾ ਕੰਮ ਹੋਣੀ ਚਾਹੀਦੀ ਅੰਦਰ ਇੰਟਰਨਲ ਰੋਡ ਪੱਕੀਆਂ ਹੋਣੀਆਂ ਚਾਹੀਦੀ ਉਹ ਕਹਿੰਦੇ ਹੈ ਨਹੀਂ ਇੱਥੇ ਪੀਣ ਦੇ ਲਈ ਜਿਹੜੀ ਸਭ ਤੋਂ ਇੰਪੋਰਟੈਂਟ ਹੈ ਇੱਥੇ ਉਹ ਕੰਮ ਕਰ ਰਿਹਾ ਮੈਂ ਆਪਣੀ ਗੱਲ ਕਰਤੀ ਸਾਨੂੰ 15 ਮਿੰਟ ਹੋਏ ਨੇ ਖੜਿਆ ਨੂੰ ਉੱਥੇ ਜਿਹੜਾ ਕੰਮ ਕਰ ਰਿਹਾ ਉਹਦੇ ਲਈ ਪੀਣ ਦੇ ਪਾਣੀ ਦੀ ਕੋਈ ਵਿਵਸਥਾ ਹੋਣੀ ਚਾਹੀਦੀ ਹੈ ਲੀਗਲੀ ਹੈ ਕਿ ਪਾਣੀ ਉਹਨਾਂ ਦੇ ਪੀਣ ਲਈ ਨਾਂਂਦੇਲੀ ਤੇ ਧੋਣ ਦੇ ਲਈ ਪਾਣੀ ਦੀ ਵਿਵਸਥਾ ਹੋਣੀ ਚਾਹੀਦੀ ਆ ਉਹ ਇੱਥੇ ਤੁਸੀਂ ਦੇਖ ਸਕਦੇ ਹੋ ਕੁਛ ਨਹੀਂ ਆ ਤਾਂ ਜਿੰਨੇ ਵੀ ਇਹਦੇ ਬਾਰੇ ਰੂਲਸ ਰੈਗੂਲੇਸ਼ਨ ਬਣੇ ਹੋਏ ਨੇ ਸਭ ਦੀ ਵਾਇਲੇਸ਼ਨ ਹੈ ਜਿਹੜੇ ਜੁਰਮਾਨੇ ਦੀ ਅਸੀਂ ਗੱਲ ਕਰਦੇ ਆ ਜੁਰਮਾਨਾ ਬੜਾ ਇੰਟਰਸਟਿੰਗ ਪਾਰਟ ਹੈ ਉਹ ਕਹਿੰਦੇ ਜੀ ਜੁਰਮਾਨਾ ਲਗਾ ਦਿਓ ਮਿਸਪਲ ਕਾਉਂਸਲ ਨੂੰ ਜੁਰਮਾਨਾ ਕੌਣ ਪੇ ਕਰੂਗਾ ਜੀ ਕਿਸੇ ਯੋ ਦੀ ਜੇਬ ਚੋਂ ਜਾਊਗਾ ਜੀ ਜਾਂ ਜਿਹੜੇ ਅਫਸਰ ਨੇ ਕਤਾਈ ਕੀਤੀ ਉਹਦੀ ਜੇਬ ਚੋਂ ਜਾਊਗਾ ਜੁਰਮਾਨਾ ਜਿਹਨੇ ਕੰਪਲੇਂਟ ਕੀਤੀ ਹੈ ਕਹਿੰਦੇ ਤੁਸੀਂ ਜੁਰਮਾਨਾ ਭਰ ਕਾਰਨ ਕੀ ਲੋਕਾਂ ਦੀ ਕੰਪਲੇਂਟ ਹੈ ਜਾਂ ਲੋਕਾਂ ਦੇ ਲਈ ਇਹ ਕਮ ਹੋ ਰਿਹਾ ਥੋੜੀ ਜੇਬ ਚ ਜਿਹੜਾ ਟੈਕਸ ਜਾਊਗਾ ਉਹਦੇ ਵਿੱਚੋਂ ਫਿਰ ਟੈਕਸ ਤੋਂ ਜੁਰਮਾਨਾ ਭਰ ਦੇ ਦੂਜੇ ਖਜ਼ਾਨੇ ਚ ਜਾ ਰਿਹਾ ਹਾਂ ਮਤਲਬ ਸਾਡਾ ਪੈਸਾ ਹੀ ਜਿਹੜਾ ਹੈ ਉਹ ਜੁਰਮਾਨੇ ਦੀ ਤਰ੍ਹਾਂ ਹੋ ਜਾਊਗਾ ਡਿਪੋਜ਼ਿਟ ਹੋ ਜਾਊਗਾ ਜਦਕਿ ਹੋਣਾ ਕੀ ਚਾਹੀਦਾ ਕਿ ਜਿਹੜੇ ਅਫਸਰਾਂ ਦੀ ਇਹ ਨਲਾਕੀ ਹੈ ਜਾਂ ਜਿਨ੍ਹਾਂ ਦੀ ਇਹ ਮਿਸਮੈਨੇਜਮੈਂਟ ਆ ਉਹਨਾਂ ਤੇ ਪਰਚੇ ਹੋਣ ਮੈਂ ਤੁਹਾਨੂੰ ਧਾਰਾ ਵੀ ਦੱਸੀ ਆ 199 221 271 272 ਹੈ ਜਿਹੜੀ ਬੀ ਐਨ ਐਸ ਐਸ ਦੀ ਇਹ ਸਾਰੀਆਂ ਇੱਥੇ ਲਾਗੂ ਹੁੰਦੀਆਂ ਪਰ ਇਹ ਲੋਕ ਜਿਹੜੇ ਨੇ ਕਿ ਉਹ ਜੋ ਇਹਨਾਂ ਨੂੰ ਪਤਾ ਹੈ ਵੀ ਜਦੋਂ ਅਸੀਂ ਸਰਕਾਰੀ ਆਫੀਸਰ ਤੇ ਕੋਈ ਐਕਸ਼ਨ ਲਵਾਂਗੇ ਉਹਨਾਂ ਨੂੰ ਵਕੀਲ ਵੀ ਫ੍ਰੀ ਦਾ ਮਿਲਣਾ ਸਭ ਕੁਝ ਫ੍ਰੀ ਦਾ ਮਿਲਣਾ ਸਾਨੂੰ ਆਪਣੀ ਜਿਹੜੀ ਟਾਈਮ ਤੇ એનર્ਜੀ ਲਗਾਣੀ ਪੈਣੀ ਹੈ